Italy ਦੇ ਲਾਤੀਨਾ ਸੂਬੇ 'ਚ ਪੰਜਾਬੀ ਮੂਲ ਦੇ ਖੇਤ ਮਜ਼ਦੂਰ ਇਕੱਤੀ ਸਾਲਾ Satnam Singh ਨਾਲ ਵਾਪਰੇ ਭਿਆਨਕ ਹਾਦਸੇ ਅਤੇ ਖੇਤ ਮਾਲਕ ਵੱਲੋਂ ਉਸ ਦੀ ਜਾਨ ਬਚਾਉਣ ਦੀ ਬਜਾਏ ਉਸ ਨੂੰ ਇਕੱਲਿਆਂ ਹੀ ਮਰਨ ਲਈ ਛੱਡਣ ਵਾਲੇ ਮਾਮਲੇ ਨੇ ਹੜਕੰਪ ਮਚਾ ਦਿੱਤਾ ਹੈ। Italy ਵਿੱਚ ਪ੍ਰਵਾਸੀਆਂ ਦੁਆਰਾ ਵਿਰੋਧ ਦੀ ਲਹਿਰ ਉੱਠ ਖੜੀ ਹੋਈ ਹੈ। ਪੰਜਾਬ ਦੇ ਚਾਂਦ ਨਵਾਂ ਪਿੰਡ ਦੇ ਦਲਿਤ ਕਿਸਾਨ Satnam Singh ਦੀ ਉੱਨੀ ਜੂਨ ਨੂੰ ਮੌਤ ਹੋ ਗਈ ਸੀ, ਜਿੱਥੇ Italy ਦੇ ਪ੍ਰਧਾਨ ਮੰਤਰੀ ਜਾਰਜੀਆ ਮੈਲੋਨੀ ਨੇ ਸਤਨਾਮ ਦੀ ਮੌਤ ਦੀ ਜਾਂਚ ਦੇ ਹੁਕਮ ਦਿੱਤੇ ਹਨ।
Su un episodio di cronaca che mi ha lasciato esterrefatta, come a voi. Parlo dell'orribile disumana morte di Satnam Singh, trentunenne bracciante che veniva dall'India.
ਉੱਥੇ ਹੀ ਲਾਤੀਨਾ ਵਿਖੇ ਸਰਕਾਰੀ ਵਕੀਲ ਦੇ ਦਫ਼ਤਰ ਨੇ ਇੱਕ ਸਿਵਲ ਪਾਰਟੀ ਵਜੋਂ ਨਗਰਪਾਲਿਕਾ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼ਨੀਵਾਰ ਨੂੰ ਇਨਸਾਫ ਦੀ ਮੰਗ ਟ੍ਰੇਡ ਯੂਨੀਅਨ, ਪ੍ਰਵਾਸੀ ਮਜ਼ਦੂਰਾਂ ਤੇ ਵੱਡੀ ਗਿਣਤੀ ਵਿੱਚ ਇਤਾਲਵੀ ਨਾਗਰਿਕਾਂ ਵੱਲੋਂ ਕੀਤੀ ਗਈ। ਲਤੀਨਾ ਵਿੱਚ ਇਸ ਦੌਰਾਨ ਇੱਕ ਵੱਡਾ ਵਿਰੋਧ ਪ੍ਰਦਰਸ਼ਨ ਕੀਤਾ ਗਿਆ। Italy ਨੂੰ ਹਿਲਾ ਕੇ ਰੱਖ ਦੇਣ ਵਾਲਾ ਇਹ ਹਾਦਸਾ ਸਤਾਰਾਂ ਜੂਨ ਨੂੰ ਉਸ ਸਮੇਂ ਵਾਪਰਿਆ ਜਦੋਂ Satnam Singh ਲਾਤੀਨਾ ਦੇ ਬੇਰਗੋ ਸੈਂਟਾ ਮਾਰੀਆ ਫਾਰਮ ਤੇ ਪਲਾਸਟਿਕ ਦੀ ਲਪੇਟਣ ਵਾਲੀ ਮਸ਼ੀਨ ਨਾਲ ਕੰਮ ਕਰ ਰਿਹਾ ਸੀ। ਇਹ ਫਾਰਮ ਇਤਾਲਵੀ ਨਾਗਰਿਕ ਐਂਟੈਨਲੋ ਲੋਵਾਟੋ ਦੀ ਮਲਕੀਅਤ ਹੈ। ਜਦੋਂ Satnam Singh ਮਸ਼ੀਨ ਚਲਾ ਰਿਹਾ ਸੀ ਤਾਂ ਉਹ ਇਸ ਦੇ ਵੱਡੇ ਕਟਿੰਗ ਵੀਲ ਵਿੱਚ ਫਸ ਗਿਆ। ਉਸ ਦੀ ਇੱਕ ਬਾਂਹ ਕੱਟੀ ਗਈ। ਹਾਦਸੇ ਵਿੱਚ ਉਸ ਦੀਆਂ ਲੱਤਾਂ ਵੀ ਨੁਕਸਾਨੀਆਂ ਗਈਆਂ ਅਤੇ ਉਸ ਦੇ ਸਰੀਰ ਤੇ ਵੀ ਕਈ ਗੰਭੀਰ ਸੱਟਾਂ ਲੱਗੀਆਂ। ਰਿਪੋਰਟ ਵਿੱਚ ਕਿਹਾ ਗਿਆ ਕਿ ਖੇਤ ਦੇ ਮਾਲਕ ਲਵਾਟੋ ਨੇ ਸਤਨਾਮ ਦੀ ਜਾਨ ਬਚਾਉਣ ਦੀ ਬਜਾਏ ਉਸ ਦੇ ਕੱਟੇ ਹੋਏ ਅੰਗਾਂ ਨੂੰ ਫਲਾਂ ਦੀ ਟਰੇਅ ਵਿੱਚ ਪਾ ਦਿੱਤਾ ਅਤੇ ਉਸ ਨੂੰ ਉਸ ਸਮੇਂ ਉੱਥੋਂ ਭਜਾ ਦਿੱਤਾ ਜਦੋਂ ਉਸ ਦਾ ਕਾਫੀ ਖੂਨ ਵਹਿ ਰਿਹਾ ਸੀ। ਲਵਾਟੋ ਨੇ ਫਿਰ ਉਸ ਨੂੰ ਉਸ ਦੇ ਘਰ ਦੇ ਬਾਹਰ ਕੂੜੇ ਦੇ ਢੇਰ ਦੇ ਕੋਲ ਸੁੱਟ ਦਿੱਤਾ ਅਤੇ ਖੁਦ ਭੱਜ ਗਿਆ। ਉਸ ਦੀ ਮੌਤ ਦੇ ਸਮੇਂ ਤੱਕ ਇੱਕ ਗੈਰ ਕਾਨੂੰਨੀ ਪ੍ਰਵਾਸੀ ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਪਿੰਡ ਚੰਦਨਵਾ ਦਾ ਵਸਨੀਕ Satnam Singh ਦੋ ਸਾਲ ਪਹਿਲਾਂ ਹੀ ਕੰਮ ਦੀ ਖੋਜ ਵਿੱਚ ਲਟੀਨਾ ਗਿਆ ਸੀ। ਉਸ ਦੀ ਮੌਤ ਤੋਂ ਬਾਅਦ ਇਟਾਲੀਅਨ ਸਰਕਾਰ ਨੇ ਉਸ ਦੇ ਕੇਸ ਵਿੱਚ ਕਾਨੂੰਨੀ ਕਾਰਵਾਈ ਨੂੰ ਤੇਜ਼ ਕਰਨ ਲਈ ਉਸ ਨੂੰ ਸਥਾਈ ਨਿਵਾਸੀ ਦਾ ਦਰਜਾ ਪ੍ਰਦਾਨ ਕੀਤਾ ਹੈ। ਸਤਨਾਮ ਦੀ ਕਹਾਣੀ ਨੇ ਗਰੀਬ ਦੇਸ਼ਾਂ ਦੇ ਬਹੁਤ ਸਾਰੇ ਖੇਤ ਮਜ਼ਦੂਰਾਂ ਦੇ ਦੁੱਖਾਂ ਦੇ ਪਰਦਾ ਚੁੱਕ ਦਿੱਤਾ ਹੈ, ਜੋ ਵੱਡੇ ਖੇਤਾਂ ਵਿੱਚ ਕੰਮ ਦੀ ਭਾਲ ਵਿੱਚ ਲੈਟੀਨਾ ਚਲੇ ਜਾਂਦੇ ਹਨ, ਪਰ ਅੰਤ ਵਿੱਚ ਫਸ ਜਾਂਦੇ ਹਨ, ਘੱਟ ਤਨਖਾਹ ਲੈ ਕੇ ਜ਼ਿਆਦਾ ਕੰਮ ਕਰਦੇ ਹਨ, ਜ਼ਖਮੀ ਹੋ ਜਾਂਦੇ ਹਨ, ਜਿਵੇਂ ਕਿ Satnam Singh ਦੇ ਮਾਮਲੇ ਵਿੱਚ ਹੋਇਆ ਹੈ, ਤੇ ਅੰਤ ਵਿੱਚ ਮਾਰੇ ਜਾਂਦੇ ਹਨ। ਦਾ ਵਾਇਰ ਨਾਲ ਗੱਲਬਾਤ ਕਰਦਿਆਂ ਪਿੰਡ ਚੰਦ ਨਵਾਂ ਦੇ ਸਰਪੰਚ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਸਤਨਾਮ ਦੀ ਦਰਦਨਾਕ ਮੌਤ ਨਾਲ ਪੂਰੇ ਪਿੰਡ ਨੂੰ ਵੱਡਾ ਸਦਮਾ ਲੱਗਾ ਹੈ। ਉਸਨੇ ਅੱਗੇ ਕਿਹਾ ਕਿ ਸਾਨੂੰ ਉਸ ਦੇ ਹਾਦਸੇ ਬਾਰੇ ਦੂਜੇ ਦਿਨ ਪਤਾ ਲੱਗਾ। Italy ਵਿੱਚ ਸਾਡੇ ਪਿੰਡ ਦੇ ਬਹੁਤ ਸਾਰੇ ਲੜਕੇ ਹੋਣ ਕਰਕੇ ਉਹਨਾਂ ਨੇ ਇਸ ਭਿਆਨਕ ਹਾਦਸੇ ਦੇ ਵੇਰਵੇ ਸਾਂਝੇ ਕੀਤੇ ਅਤੇ ਹੌਲੀ-ਹੌਲੀ ਸਤਨਾਮ ਦੇ ਮਾਤਾ-ਪਿਤਾ ਨੂੰ ਉਸ ਦੀ ਮੌਤ ਬਾਰੇ ਜਾਣਕਾਰੀ ਦਿੱਤੀ। ਉਸ ਦੇ ਮਾਤਾ-ਪਿਤਾ ਲਈ ਇਹ ਖਬਰ ਮੁਸ਼ਕਲ ਸੀ। ਉਦੋਂ ਤੋਂ ਹੀ ਉਹ ਹਸਪਤਾਲ ਵਿੱਚ ਦਾਖਲ ਹਨ। ਉਹ ਕਿਸੇ ਨਾਲ ਗੱਲ ਕਰਨ ਦੀ ਸਥਿਤੀ ਵਿੱਚ ਨਹੀਂ ਹਨ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।